ਇਵੈਂਟ ਹੈਗਾ, ਸਪੈਸ਼ਲ ਓਲੰਪਿਕ ਇਵੈਂਟ ਹੈ ਜੀ, ਤੇ ਇਹ ਪਿਛਲੇ 25 ਸਾਲ ਤੋਂ ਇੱਥੇ ਆਰਗੇਨਾਈਜ਼ ਹੋ ਰਿਹਾ ਤੇ ਇਹਦੇ ਵਿੱਚ ਜਿੰਨੇ ਪੰਜਾਬ ਤੋਂ ਸਾਰੇ ਸਪੈਸ਼ਲ ਚਾਈਲਡਸ ਹੁੰਦੇ ਆ ਜੀ, ਉਹ ਪਾਰਟਿਸਿਪੇਟ ਕਰਦੇ ਆ। ਜਿਹੜੇ ਪ੍ਰੋਪਰ ਫਿਟ ਨਹੀਂ ਹੁੰਦੇ ਜਾਂ ਕਿਸੇ ਤਰ੍ਹਾਂ ਮੈਂਟਲੀ ਨਹੀਂ ਫਿਟ ਹੁੰਦੇ, ਉਹ ਸਾਰੇ ਤਰ੍ਹਾਂ ਦੇ ਇੱਥੇ ਪਲੇਅਰਸ ਪਾਰਟਿਸਿਪੇਸ਼ਨ ਲਈ ਆਉਂਦੇ ਆ। Khalsaaid ਦੇ ਸੇਵਾਦਾਰਾਂ ਨੇ ਅਸੀਂ ਇੱਥੇ ਉਹਨਾਂ ਨੂੰ ਬੱਚਿਆਂ ਨੂੰ ਰਿਫਰੈਸ਼ਮੈਂਟ ਦੇਣੀ ਹੈ ਜੀ, ਜਾਂ ਉਹਨਾਂ ਨੂੰ ਲੰਚ, ਬ੍ਰੇਕਫਾਸਟ, ਡਿਨਰ, ਜਾਂ ਸਵੇਰੇ ਜਦੋਂ 6 ਵਜੇ ਚਾਹ ਦਾ ਟਾਈਮ ਆ, ਉਹਨਾਂ ਨੂੰ ਚਾਹ ਦੇਣੀ ਹੈ ਜੀ।
ਜੀਤਪਾਲ ਜੀ ਲਿਖੀ।
ਇੱਥੇ ਮਤਲਬ ਜਦੋਂ ਆਪਾਂ ਸੇਵਾ ਕਰਦੇ ਹਾਂ, ਅਸੀਂ ਦੇਖਦੇ ਹਾਂ ਕਿ ਇਹ ਜਿਵੇਂ ਬੱਚਿਆਂ ਨੂੰ ਕਿੰਨੀ ਜ਼ਰੂਰਤਾਂ ਨੇ ਤੇ Khalsaaid ਨੂੰ ਇਹ I think ਮੌਕਾ ਦਿੱਤਾ ਜਾਂਦਾ ਹੈ ਕਿ ਜਿਹਦੇ 'ਚ ਅਸੀਂ ਆਪਣਾ ਯੋਗਦਾਨ ਪਾ ਸਕੀਏ, ਸੋ that ਇਹਨਾਂ ਨੂੰ ਜਿਵੇਂ ਜਿਵੇਂ ਲੋੜ ਪਵੇ ਉਸ ਟਾਈਮ ਤੇ ਅਸੀਂ ਹਾਜ਼ਰ ਹਾਂ ਆਪਣੀ ਸੇਵਾ, ਰਿਫਰੈਸ਼ਮੈਂਟ ਹੋ ਗਈ, ਲੰਗਰ ਦੀ ਸੇਵਾ ਹੋ ਗਈ, ਤੇ I think ਮੇਰੇ ਲਈ ਇਹ ਬੈਸਟ ਐਕਸਪੀਰੀਅੰਸ ਆ।
ਇਹਨਾਂ ਦੇ ਵਿੱਚ ਜਿਹੜੇ ਬੱਚੇ ਹੁੰਦੇ ਜੀ, ਜਦੋਂ ਉਹਨਾਂ ਦੇ ਨਾਲ ਆਪਾਂ ਉਹਨਾਂ ਦੇ ਲਈ ਲੰਗਰ ਵਰਤਾਈ ਦਾ ਜਾਂ ਕੋਈ ਵੀ ਸੇਵਾ ਕਰੀਦੀ ਆ, ਜਦੋਂ ਉਹਨਾਂ ਵੱਲੋਂ ਉਹ ਅਸੀਂ ਦੇਖਦੇ ਹਾਂ ਕਿ ਕਿੰਨਾ ਪਿਆਰ ਮਿਲਦਾ, ਉਹ ਪਿਆਰ ਦੇਖ ਕੇ ਹੀ ਸਾਨੂੰ ਇੰਨਾ ਅੱਛਾ ਮਹਿਸੂਸ ਹੁੰਦਾ ਕਿ ਸਾਡਾ ਦਿਲ ਕਰਦਾ ਜੀ ਅਸੀਂ ਇਹਨਾਂ ਦੇ ਦਿਨ ਰਾਤ ਇਹਨਾਂ ਦੇ ਨਾਲ ਜੁੜੇ ਰਹੀਏ, ਸੇਵਾ ਕਰਦੇ ਰਹੀਏ। ਲੰਗਰ ਛਕਾਈਦਾ, ਇਹਨਾਂ ਨੂੰ ਪਾਣੀ ਦੇਈਦਾ, ਉਹ ਤੋਂ ਬਹੁਤ ਆਨੰਦ ਆਉਂਦਾ ਜੀ, ਬਹੁਤ ਵਧੀਆ ਲੱਗਦਾ ਸਾਨੂੰ ਸੇਵਾ ਕਰਕੇ।